ਤੂੰ ਐਵੇਂ ਚੜਿਆ ਫਿਰਦਾ ਤਾਂ ਓਏ।
ਸਿੱਧਾ ਪੈਰ ਨੂੰ ਹੱਥ ਪਾ ਲਾ ਥੱਲੇ ਬਹਿ ਕੇ, ਹੱਥ ਨਾ ਫੇਰ, ਥੱਲੇ ਪੈਰ ਨੂੰ ਹੱਥ ਪਾ ਲਾ ਸਿੱਧਾ। ਤਜਰਬਾ ਹੀ ਆ। ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾ, ਬਹਿ ਜਾ, ਕੋਈ ਚੱਕਰ ਨਹੀਂ, ਤੈਨੂੰ ਮੈਂ ਕਹਿ ਤਾ ਤਜਰਬਾ ਆਪਣਾ ਇਹ।
ਥੱਲੇ ਕੁਛ ਨਹੀਂ ਕਹਿੰਦੀ, ਪੈਰ ਗਿੱਟੇ ਤੋਂ ਫੜੇ ਤੂੰ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਪੈਰ ਨੂੰ ਹੱਥ ਪਾ ਲਾ,
ਜਮਾ ਗਿੱਟੇ ਤੋਂ, ਗਿੱਟੇ ਤੋਂ, ਗਿੱਟੇ ਤੋਂ, ਗਿੱਟੇ ਤੋਂ, ਗਿੱਟੇ ਤੋਂ, ਗਿੱਟੇ ਤੋਂ ਚਕਾ ਲੂਗੀ ਪੈਰ।
ਗਿੱਟੇ ਤੋਂ ਪਾ ਲਾ। ਲੈ
ਹਾਂ ਬਸ ਚਕਾ ਲੂਗੀ ਹੁਣ।
ਹਨਾ ਬਾ ਹੁਣ ਐ ਆ ਤੇਰੇ ਤੇ ਵਜਨ ਦਊਗੀ ਮਾੜਾ ਜਿਹਾ।
ਬੈਠ ਕੇ, ਬੈਠ ਕੇ, ਬੈਠ ਕੇ ਚੱਕੋ।
ਖੜ ਜਾ ਇੱਕ ਮਿੰਟ।
ਬੈਠ ਕੇ ਜ਼ੋਰ ਨਹੀਂ ਚੱਕਣ ਨਹੀਂ।
ਨਹੀਂ ਨਹੀਂ, ਇੱਕ ਵਾਰ ਤੁਸੀਂ ਬੈਠ ਕੇ ਇਹਨਾਂ ਨੂੰ ਪੂਰੇ।
ਹਾਂ, ਬਾਵੇ ਆ ਜਾ ਮਾੜਾ ਇੱਧਰ ਹੀ। ਚੱਲ।
ਬੈਠ ਕੇ ਤਾਂ ਨਹੀਂ ਚੱਕਣ ਨਹੀਂ।
ਮੈਂ ਕਹਿਣਾ ਜਿਵੇਂ ਮਰਜ਼ੀ ਇਹਨੂੰ ਸਾਲਾ ਪੈਰ ਨੂੰ ਹੱਥ ਪਾ ਲਾ, ਕੁਛ ਨਹੀਂ ਕਹਿੰਦੇ।
ਆਵੇ। ਹੂੰ
ਜਦੋਂ ਉੱਤੋਂ ਇਸ ਪਿੰਡੇ ਤੇ ਹੱਥ ਫੇਰਦਾ ਨਾ, ਉਦੋਂ ਕਰਦੀ।
ਗਜਾਈ ਦੀ ਹੈ।
ਹੂੰ
ਨਹੀਂ, ਗਜਾਈ ਨਹੀਂ ਇਹ,
ਚੱਕ ਪਤ,
ਸਮਝਦਾਰ ਐ ਤਾਂ।
ਹਰੇਕ ਘੋੜੀ ਦਾ ਇੱਕ ਤਾਂ ਹੁੰਦਾ ਹੀ ਆ।
ਅਲੱਗ-ਅਲੱਗ ਤਰੀਕਾ ਹੁੰਦਾ ਹਰੇਕ ਘੋੜੀ ਦਾ ਬਈ।
ਚੱਕ ਪੁੱਤ, ਚੱਕ।
ਇੱਕ ਵਾਰ ਆਵੇ।
ਬਸ ਵਜਨ ਦਊਗੀ ਉੱਤੇ।
ਵਜਨ ਤਾਂ ਯਾਰ ਪਾ ਲੈਣਾ।
ਆ ਜਾ, ਫੜ ਲਾ ਮੇਰਾ ਵੀਰ ਪੈਰ।
ਛੱਡ ਦੇ।
ਪੈਰ ਨਾਲ ਇਹਦਾ ਫੜ ਲਈ।
ਵਜਨ ਦਊਗੀ ਉੱਤੇ, ਮਾੜਾ ਵਜਨ ਦੁੱਧ ਮਾੜੀ।
ਉਰਲੀ ਸਾਈਡ ਹੋ ਜਾ ਵੀਰੇ, ਉਰਲੀ ਸਾਈਡ ਹੋ ਜਾ।
ਤੂੰ ਐਵੇਂ,
ਹਾਂ।
ਨਹੀਂ ਨਹੀਂ, ਉਹ ਉਰਲੀ ਸਾਈਡ ਹੋ ਜਾਂਦੇ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਨਹੀਂ, ਤੋੜ ਲੈਣਾ ਇਹਨੇ।
ਤੂੰ ਐਵੇਂ ਡਰਮਾਂ ਚ ਵੱਜਦਾ ਫਿਰਦਾ ਏ।
ਤੂੰ ਰੱਸਾ ਦੇ ਯਾਰ ਮੈਨੂੰ, ਉਹ ਹੀ ਦੇ ਦੇ ਭਲਾ, ਮੈਂ ਚੱਕ ਲੈਣਾ ਵਾ।
ਪੂਛ ਵੀ ਸਾਲੀ ਦੀ ਛੋਟੀ ਹੈ ਨਾ।
ਉਹ ਰੱਸਾ ਦੇ 25 ਸਾਈਡ ਤੇ ਉਰਾ।
ਜੇ ਤੂੰ ਕਹਿੰਦਾ ਗਲ ਚੋਂ ਪਾ ਕੇ ਰੱਸਾ ਹਨਾ।
ਨਹੀਂ ਨਹੀਂ, ਗੱਲ ਨਹੀਂ ਪਾਉਂਦੇ।
ਕੋਈ ਬਾਈ ਦਾ ਵੀ ਤਜਰਬਾ ਹੋਣਾ।
ਨਹੀਂ ਬਾਈ ਦਾ ਦੂਜੂ ਹੋ ਗਿਆ।
ਉਹ ਤੂੰ ਦੇਖ ਲਈ ਤੈਨੂੰ।
ਇੱਧਰ ਬਾਈ ਸਾਡਾ ਤੀਜੂ ਵੀ ਆ। ਥੱਲੇ ਮਾੜਾ ਗਿੱਟੇ ਤੋਂ ਥੱਲੇ ਕਰ ਲਓ, ਗਿੱਟੇ ਤੋਂ ਥੱਲੇ। ਗਾਮਚੀ ਤੋਂ, ਗਾਮਚੀ ਛਾਣਾ।
ਮੈਂ ਫੜ ਕੇ ਰੱਖ ਲੈਣਾ, ਤੂੰ ਬਣਾ ਦੇਂਗਾ ਉਵੇਂ ਪੈਰ?
ਆਹ ਤਾਂ ਲਾਉਂਗਾ।
ਬਸ ਫਿਰ ਉਵੇਂ ਲੋਟ ਆ ਜਾਊਗਾ, ਐ ਨਹੀਂ ਆਉਣਾ ਇਹਨੇ ਫਿਰ।
ਚੱਕ ਦੇ।
ਐ ਔਖਾ ਹੋ ਜੂ ਕੰਮ, ਨਹੀਂ ਨਾ। ਬਾ ਫੜਾ ਦੇ ਹਥਿਆਰ, ਫੜਾ ਬਾਈ ਦੇ।
ਲਿਆ।
ਐ ਤਾਂ ਭੈੜਾ ਬਾਈ।
ਬਾਈ ਵੀ ਇਹੀ ਕੰਮ ਕਰਦਾ ਰਿਹਾ ਕਿ ਕਰਦਾ। ਕੌੜ ਤੋਂ ਕੌੜ ਜਾਨਵਰ ਵੀ ਮਿਲਦਾ ਹੋਊਗਾ ਨਾ ਬਾਈ?
ਸਮੰਦਰ।
ਤੂੰ ਜਾਣਦਾ ਹੀ ਹੋਵੇਂਗਾ ਉਹਨੂੰ, ਮਾਨੀ ਵਾਲੇ ਸਿੰਦੇ ਨੂੰ, ਢਾਬੇ ਵਾਲੇ ਨੂੰ।
ਹਾਂ
ਤੁਹਾਡੀ ਪਾਰਟੀ ਦਾ ਹੈਗੇ ਆ।
ਹਾਂ, ਜਾਣਦਾ ਮੈਂ ਚੰਗੀ ਤਰ੍ਹਾਂ।
ਉਹਦੇ ਕੋਲੇ ਆ ਫਿਰ।
ਘੋੜੀ ਕਈ ਬਹੁਤ ਔਖੀਆਂ ਕਰਾਉਂਦੀਆਂ ਬਈ, ਪੈਰ ਪੂਰਾ ਨਾ ਅੜਬ ਹੁੰਦੀਆਂ।
ਹੂੰ। ਹੂੰ। ਨੌਕਰੀ ਉਹਦਾ ਪੰਜ ਜਾਣੇ ਫੜਦੇ ਉਹਨੂੰ ਉਹ।
ਅੱਛਾ ਅੱਛਾ।
ਉਹਦਾ ਸਾਰਾ ਟੱਬਰ ਹੀ ਦਾਲੇ ਹੁੰਦੇ।
ਇਹ ਬਈ ਘੋੜੀ ਕਿਹੜਾ ਬੰਦਿਆਂ ਦੇ ਜ਼ੋਰ ਕਿੱਥੇ, ਕੀ ਬੰਦੇ ਦਾ ਕੀ ਜ਼ੋਰ ਆ ਘੋੜੇ ਅੱਗੇ।
ਇਹ ਤਾਂ ਪਿਆਰ ਨਾਲ ਹੈ, ਇਹਨੂੰ ਪਿਆਰ ਨਾਲ ਕਰ ਲੈ ਇਹਦੇ ਨਾਲ।
ਹਾਂ, ਪੰਜ ਕੀ ਭਲਾ 20 ਬੰਦੇ ਫੜ ਲੈਣ ਤਾਂ ਨਹੀਂ ਇਹ ਤਾਂ ਬੰਦੇ ਦਾ ਅੱਗੇ ਜ਼ੋਰ ਚੱਲਦਾ ਘੋੜੀ ਦੇ, ਬਸ ਇਹ ਆਪ ਚਾਵੇ।
ਫੜਨ ਨੂੰ ਤਾਂ ਉਂਗਲ ਨਾਲ ਫੜੀ ਜਾਂਦੀ ਹੈ, ਨਹੀਂ ਤਾਂ ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਓ।